कल करीब 10 ਵਜੇ ਦੀ ਇੱਕ ਘਟਨਾ ਰਿਪੋਰਟ ਹੋਈ ਸੀ ਥਾਣਾ ਗੇਟਕੀਮਾ ਦੇ ਵਿੱਚ ਜਿਸ ਦੇ ਵਿੱਚ ਮਦਈ ਹਰਕੇਵਲ ਸਿੰਘ ਜਿਹੜਾ ਉਹਨੇ ਦੱਸਿਆ ਸੀਗਾ ਵੀ ਮੇਰੀ ਨੂੰ ਤੋਂ ਕੋਈ ਅਣਪਛਾਤਾ ਵਿਅਕਤੀ ਜਿਹੜਾ ਵਾ ਉਹ ਐਕਟਵਾ ਤੇ ਕਰੀਬ 5 ਲੱਖ 4 ਲੱਖ 29000 ਰੁਪਇਆ ਜਿਹੜਾ ਵਾ ਉਹ ਖੋ ਕੇ ਲੈ ਗਿਆ ਸੀ ਜਿਸ ਤੇ ਮੁਕੱਦਮਾ ਦਰਜ ਰਜਿਸਟਰ ਕਰਕੇ ACP ਜਸਪਾਲ ਸਿੰਘ SHO ਗੇਟਕੀਮਾ ਮੈਡਮ ਮਨਜੀਤ ਕੌਰ ਅਤੇ ਚੌਕੀ ਇੰਚਾਰਜ ਜਿਹੜੇ ਅਨਗੜ ਨੇ ਰਮੇਸ਼ ਕੁਮਾਰ ਇਨਾਂ ਵੱਲੋਂ ਜਿਹੜੀ ਆ ਤੁਰੰਤ ਕਾਰਵਾਈ ਕਰਦੇ ਆ ਜਿਹੜਾ ਵਾ ਇਸ ਮੁਕਦਮੇ ਉੱਤੇ ਵਕਫ ਵਕ ਟੀਮ ਆਪਣੀਆਂ ਲਗਾ ਕੇ ਜਿਹੜਾ ਇਹਨੂੰ ਟੇਸ ਕਰਨ ਦੀ ਕੋਸ਼ਿਸ਼ ਕੀਤੀ ਗਈ ਜਦੋਂ ਇਹਦੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀਆਂ ਟੀਮਾਂ ਨੇ ਵਰਕ ਕੀਤਾ ਤੇ ਇਹ ਗੱਲ ਸਾਹਮਣੇ ਆਈ ਵੀ ਇਸ ਜਿਹੜੇ ਸ਼ਖਸ਼ ਮਦਈ ਦੀ ਜਿਹੜੀ ਨੂਹ ਆ ਕੋਮਲ ਸ਼ਰਮਾ ਇਸ ਨੇ ਇਹ ਜਿਹੜਾ ਸਾਰਾ ਜਿਹੜਾ ਪਲਾਨ ਸੀਗਾ ਉਹ ਸਾਰਾ ਉਹਨੂੰ ਮਾਸਟਰਮਾਈਂਡ ਕੀਤਾ ਸੀਗਾ ਇਨਾਂ ਨੂੰ ਪਤਾ ਸੀਗਾ ਵੀ ਇਹ ਜਿਹੜੀ ਪੇਮੈਂਟ ਹਰ ਬੁੱਧਵਾਰ ਜਿਹੜੀ ਇਕੱਠੀ ਹੋ ਕੇ ਜਿਹੜੀ ਆ ਬਾਅਦ ਚ ਜਮਾ ਹੁੰਦੀ ਏ ਤੇ ਇਸ ਨੇ ਆਪਣੇ ਭਰਾ ਦੇ ਨਾਲ ਰਲ ਕੇ ਤੇ ਆਪਣੇ ਘਰ ਜਿਹੜੀ ਇਹਨਾਂ ਦੀ ਮੇਡ ਕੰਮ ਕਰਦੀ ਸੀ ਉਸ ਦਾ ਲੜਕਾ ਜਿਹੜਾ ਸੁਰਿੰਦਰ ਸਿੰਘ ਉਰਫ ਸੰਨੀ ਆ ਉਸ ਦੇ ਨਾਲ ਰਲ ਕੇ ਜਿਹੜੀ ਆ ਸਾਰੀ ਇਸ ਘਟਨਾ ਨੂੰ ਅੰਜਾਮ ਦਿੱਤਾ ਇਸ ਦੇ ਵਿੱਚ ਇੱਕ ਰੋਂ ਬਾਹਰ ਗਈ ਉਸ ਤੋਂ ਬਾਅਦ ਜਾ ਕੇ ਇਹਨੇ ਕਿਹਾ ਵੀ ਮੇਰੀਆਂ ਅੱਖਾਂ ਦੇ ਵਿੱਚ ਕੋਈ ਮਿਰਚਾਂ ਪਾ ਕੇ ਜਿਹੜਾ ਮੇਰੇ ਕੋਲ ਐਕਟਵਾ ਤੇ ਮੇਰੇ ਪੈਸੇ ਜਿਹੜੇ ਆ ਸਨੇਚ ਕਰਕੇ ਲੈ ਗਿਆ ਵਾ ਉਸ ਦੇ ਵਿੱਚ ਜਿਹੜੀ ਇਸ ਲੜਕੀ ਜਿਹੜੀ ਆ ਅਸੀਂ ਨੂੰ ਕੋਮਲ ਉਸਦੀ ਵੀ ਅਰੈਸਟ ਪਾ ਲਈ ਗਈ ਆ ਪਲੱਸ ਜਿਹੜਾ ਇਸ ਦਾ ਭਰਾ ਆ ਅਭਿਜੀਤ ਸ਼ਰਮਾ ਉਸ ਦੀ ਵੀ ਅਰੈਸਟ ਪਾ ਲਈ ਗਈ ਆ ਇਸ ਦੇ ਵਿੱਚ ਜਿਹੜਾ 295000 ਰੁਪਇਆ ਜਿਹੜਾ ਅਭਿਜੀਤ ਸ਼ਰਮਾ ਕੋ ਜਿਹੜਾ सुरेंद्र ਸਿੰਘ ਸੰਨੀ ਜਿਹੜਾ ਕੋ ਕੇ ਲੈ ਗਿਆ ਸੀਗਾ ਉਸ ਦੇ ਵਿੱਚ ਉਹਨੇ 295000 ਜਿਹੜਾ ਵਾ सुरेंद्र ਕੋਲ ਰੱਖਿਆ ਸੀਗਾ ਜਿਸ ਦੀ ਜਿਹੜੀ ਉਸ ਦੀ ਬਰਾਮਦਗੀ ਪਾ ਲਈ ਗਈ ਆ ਜਿਹੜਾ सुरेंद्र ਸਿੰਘ ਸੰਨੀਆਂ ਉਸ ਨੂੰ ਫੜਨ ਦੇ ਲਈ ਸਾਡੀਆਂ ਟੀਮਸ ਜਿਹੜੀਆਂ ਨੇ ਉਹ ਫੀਲਡ 'ਚ ਨੇ ਤੇ ਇਹਨੂੰ ਵੀ ਜਲਦ ਫੜ ਕੇ ਜਿਹੜਾ ਐਕਟਿਵ ਆ ਤੇ ਪਲੱਸ ਜਿਹੜੀ ਬਾਕੀ ਜਿਹੜੀ ਅਮਾਉਂਟ ਆ ਉਸ ਨੂੰ ਜਿਹੜਾ ਟ੍ਰੇਸ ਕੀਤਾ ਜਾਵੇਗਾ ਪਰ ਕਾਰਨ ਕੀ ਰਿਹਾ ਇੱਕੋ ਘਰ ਪੈਸੇ ਵੀ ਇੱਕੋ ਘਰ 'ਚ ਤੇ ਸਾਰੇ ਕੋਈ ਪੈਸੇ ਸੀ ਤੇ ਇਹਨੂੰ ਨੇ ਕਿਉਂ ਐਸਾ ਕੀਤਾ ਇਹ ਵੇਖੋ ਉਸ ਨੂੰ ਪਹਿਲਾਂ ਪਤਾ ਸੀਗਾ ਵੀ ਇਸ ਦੇ ਵਿੱਚ ਜਿਹੜੀ ਅ ਇਹਨਾਂ ਦੀ ਕਲੈਕਸ਼ਨ ਇਕੱਠੀ ਹੁੰਦੀ ਆ ਉਸ ਦੇ ਮਨ ਦੇ ਵਿੱਚ ਬੇਈਮਾਨੀ ਆਈ ਉਸ ਨੇ ਆਪਣੇ ਜਿਹੜੇ ਭਰਾ ਅਤੇ ਇਸ ਮੇਡ ਦੇ ਮੁੰਡੇ ਨਾਲ ਰਲ ਕੇ ਇਸ ਪੈਸਿਆਂ ਨੂੰ ਹੜੱਪ ਕਰਨ ਦੀ ਜਾਂ ਇਸ ਪੈਸਿਆਂ ਨੂੰ ਜਿਹੜਾ ਵਾ ਕਰਨ ਦੇ ਲਈ ਪਾਸੇ ਕਰਨ ਦੇ ਲਈ ਉਹਨੇ ਇਹ ਸਾਰੀ ਜਿਹੜੀ ਸਕੀਮ ਘੜੀ ਇਹ ਸਾਰ ਸਾਰੀ ਚੀਜ਼ ਨੂੰ ਮਾਸਟਰਮਾਈਂਡ ਕੀਤਾ ਗਿਆ ਫਿਰ ਉਸ ਦਿਨ ਦੀ ਵੇਟ ਕੀਤੀ ਗਈ ਵੇਟ ਕਰਕੇ ਇਹ ਕਰੋ ਰਸੋਈ ਦੇ ਵਿੱਚੋਂ ਆਪਣਾ ਜਿਹੜਾ ਕੰਮ ਕਰਦੀ ਬੱਚੇ ਨੂੰ ਕਮਾਉਣ ਦੇ ਬਹਾਨੇ ਜਿਹੜੀ ਘਰੋਂ ਬਾਹਰ ਨਿਕਲੀ ਆ ਤੇ ਉਸ ਤੋਂ ਬਾਅਦ ਇਹ ਸਾਰੀ ਜਿਹੜੀ ਇਵੈਂਟ ਆ ਉਸ ਨੂੰ ਜਿਹੜਾ ਵਾ ਉਸ ਨੂੰ ਪਲਾਨ ਕਰਕੇ ਨੇ ਅੰਜਾਮ ਦਿੱਤਾ ਪਰ ਸਾਡੀ ਟੀਮਾਂ ਨੇ ਇਸ ਤੇ ਬਿਲਕੁਲ ਬਹੁਤ ਹੀ ਟੈਕਨੀਕਲੀ ਵਰਕ ਕਰਦੇ ਆ ਸਾਰੀ ਚੀਜ਼ ਜਿਹੜੀ ਚੀਜ਼ ਨੂੰ ਟ੍ਰੇਸ ਕਰਕੇ ਇਸ ਦੇ ਵਿੱਚ ਜਿਹੜਾ ਕੈਸ਼ ਆ ਜਿਹੜਾ 295000 ਰਿਕਵਰ ਕੀਤਾ ਐਕਟਵਾ ਸਿੱਖ ਦੇ ਲਈ ਐਕਟਵਾ ਜਿਹੜੀ ਉਸੇ ਘਰ ਦੀ ਸੀਗੀ ਐਕਟਵਾ ਦੇ ਉੱਪਰ ਗਈ ਸੀਗੀ ਐਕਟਵਾ ਦੀ ਡਿੱਗੀ ਦੇ ਵਿੱਚ ਪੈਸੇ ਸੀਗੇ ਉਸ ਐਕਟਵਾ ਨੂੰ ਜਿਹੜਾ ਵਾ ਸੰਨੀ ਨਾਮ ਦਾ ਵਿਅਕਤੀ ਆ ਜਿਹੜਾ ਉਸੇ ਘਰ ਜਿਹੜਾ ਮੇਡ ਕੰਮ ਕਰਦੀ ਉਸ ਦਾ ਲੜਕਾ ਆ ਉਹ ਜਿਹੜਾ ਵਾ ਮੂਲੇ ਚੱਕ ਦਾ ਰਹਿਣ ਵਾਲਾ ਆ ਉਹ ਇਸ ਨੂੰ ਸਨੇਚ ਕਰਕੇ ਲੈ ਗਿਆ ਜਿਹੜਾ ਅਜੇ ਸਟਿਲ ਐਟ ਲਾਰਜ ਆ ਪਰ ਉਸ ਨੂੰ ਸਾਡੇ ਉਹਨੂੰ ਛੇਤੀ ਜੜਾ ਫੜ ਲਿਆ ਜਾਵੇਗਾ। ਕੋਮੇ ਸ਼ਰਮਾ ਦਾ ਹਸਬੰਡ ਕੀ ਕਰਦਾ? ਇਹ ਇਹ ਸਾਰੇ ਜਿਹੜੇ ਆ ਇਹ ਜਿਹੜਾ ਆਪਣੀਆਂ ਚੀਦਾ ਸਾਹਿਬਾ ਗੁਰਦੁਆਰਾ ਸਾਹਿਬਾ ਉਹਦੇ ਲਾਗੇ ਇਹ ਕੱਪੜੇ ਦਾ ਕਾਰੋਬਾਰ ਕਰਦੇ ਨੇ। ਕਿੱਥੇ ਰਹਿਣ ਵਾਲੇ ਸਰ? ਇਹ ਸਾਰੇ ਫਤੇਹ ਸਿੰਘ ਕਲੋਨੀ ਦੇ ਰਹਿਣ ਵਾਲੇ ਨੇ ਜੀ। ਜੇਲਾਦ ਨੂੰ ਮਾਮਲਾ ਦੱਬੀ ਪਹਿਲੇ ਕੋਈ ਨਹੀਂ ਇਹ ਘਰੇਲੂ ਆਪਸ ਦੇ ਵਿੱਚ ਮਿਲ ਕੇ ਵੀ ਇੱਕ ਮਿਸਟਰਸਟ ਦੀ ਜਿਹੜੀ ਆ ਇੱਕ ਕਹਾਣੀ ਆ ਵੀ ਇੱਕ ਆਪਸ ਦੇ ਵਿੱਚ ਮਿਸਟਰਸਟ ਸੀਗਾ ਉਸਦੇ ਪੈਸੇ ਨੂੰ ਆਪਣੇ ਲਈ ਵਰਤਨ ਦੇ ਲਈ ਇੱਕ ਮੰਦੇ ਵਿੱਚ ਉਹਨਾਂ ਦੇ ਵਿੱਚ ਇੱਕ ਪਲੋਟ ਜਿਹੜਾ ਉਹਨਾਂ ਤਿਆਰ ਕੀਤਾ ਜਿਸ ਨੂੰ ਜਿਹੜਾ ਅਨਰਥ ਕੀਤਾ ਗਿਆ ਪਕਾਇਆ ਰਕਮ ਜਿਹੜੀ ਇਹ सुरेंद्र ਸਿੰਘ ਜਿਹੜਾ ਸਟੇਲ ਐਟ ਲਾਰਜ ਆ ਉਹਦੇ ਕੋਲੇ ਆ ਐਕਟਵਾ ਤੇ ਜਿਹੜੀ ਬਾਕੀ ਰਕਮ ਆ ਤੇ ਉਸ ਨੂੰ ਫੜ ਕੇ ਜਿਹੜੀ ਇਹਦੀ ਰਿਕਵਰੀ ਕਰ ਲਈ ਜੀ ਬੋਧਾ ਸ਼ਰਮਾ ਦਾ ਹਸਬੰਡ ਜਿਹੜਾ ਉਸ ਦਾ ਕੋਈ ਲੈਣ ਨਹੀਂ ਨਹੀਂ ਉਸ ਦਾ ਕੋਈ ਲੈਣ ਨਹੀਂ ਹੈਗੇ ਜੀ ਇਹ ਜਰਨੀ ਹੁਣ ਤੋਂ ਪਹਿਲੇ ਵੀ ਕੋਈ ਹੋਈ ਚਾਰਜ ਕਿ ਨਹੀਂ ਉਸ ਨੂੰ ਫੜ ਕੇ ਜਿਹੜੀ ਅਸੀਂ ਪਾਜੀ ਪੁੱਛਕਿਛ ਕਰਾਂਗੇ ਸਾਰੀ ਇਹਦੀ ਬਸ ਸਟਿਲ ਹੁਣ ਤੱਕ ਇਸ ਐਦਾ ਕੋਈ ਪੁਰਾਣਾ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਆਇਆ ਵਾਰਦਾਤ ਕਿਹੜੀ ਜਗ੍ਹਾ ਤੇ ਹੋਈ ਇਹ ਇੱਥੇ ਇਸ ਦੇ ਘਰ ਤੇ ਜਦੋਂ ਫਤਿਹਪੁਰ ਕਲੋਨੀ ਤੋਂ ਥੋੜਾ ਜਿਹਾ ਬਾਹਰ ਨਿਕਲੇ ਉਸ ਤੋਂ ਥੋੜੀ ਜਿਹਾ ਅੱਗੇ ਜਾ ਕੇ ਜਿਹੜਾ ਵਾ ਇਹ ਵਾਕਿਆ ਜਿਹੜਾ ਅੰਜਾਮ ਦਿੱਤਾ ਗਿਆ ਜੀ ਤੁਹਾਨੂੰ ਕਿਸੇ ਸ਼ੱਕ ਹੋਇਆ ਜੀ ਇਹ ਜਿਹੜੀ ਕਹਾਣੀ ਘੜੀ ਗਈ ਹੈ ਤੁਹਾਨੂੰ ਕਿਸੇ ਸ਼ੱਕ ਹੋਣਾ ਰਿਕਵੈਸਟ ਦੇ ਵਿੱਚ ਪੂਰਾ ਟੈਕਨੀਕਲੀ ਸਾਡੀਆਂ ਟੀਮਸ ਨੇ ਸੀਸੀਟੀਵੀ ਐਨਾਲਿਸਿਸ ਵੀ ਕੀਤਾ ਪਲੱਸ ਇਹਨਾਂ ਦੀ ਜਿਹੜੀ ਕਰਾਸ ਕੁਐਸਚਨਿੰਗ ਵੀ ਕੀਤੀ ਜਿਸ ਦੇ ਵਿੱਚੋਂ ਇਹ ਸਾਰੀ ਜਿਹੜੀ ਪਲੌਟ ਆ ਇਹ ਸਾਰਾ ਜਿਹੜਾ ਫੈਬ੍ਰੀਕੇਟਡ ਨਿਕਲਿਆ ਤੇ ਉਸ ਦੇ ਉੱਤੇ ਵਰਕ ਕਰਦਿਆਂ ਜਿਹੜਾ ਬੰਦਾ ਵਾ ਉਹ ਆਇਡੈਂਟੀਫਾਈ ਵੀ ਕੀਤਾ ਗਿਆ ਜਿਹੜਾ ਐਕਟ ਵਾ ਲੈ ਕੇ ਜਾ ਰਿਹਾ ਪਲੱਸ ਇਹਨਾਂ ਦੀ ਜਦੋਂ ਪੁੱਛਗਿਛ ਕੀਤੀ ਗਈ ਤੇ ਉਸ ਦੇ ਵਿੱਚੋਂ ਇਹ ਸਾਰੀ ਗੱਲ ਜਿਹੜੀ ਆ ਕਲੀਅਰ ਹੋਈ ਬਾਕੀ ਇਹ ਕਿ